ਇਨਫੋਰਮੇਸ਼ਨ ਸੀ ਜੀ ਵੀ ਕੁਝ ਜਿਹੜੇ ਲੋਗ ਹੈਗੇ ਆ ਅੰਮ੍ਰਿਤਸਰ ਦੇ ਕੋਈ ਇੱਥੇ ਦੇ ਰਹਿਣ ਵਾਲੇ ਉਹ ਨਰਕੋ ਜਿਹੜੀ ਆਪਣੀ ਡਰੱਗਸ ਵਗੈਰਾ ਆਂਦੀ ਉਹਨੂੰ ਫਾਈਨਾਂਸ ਦਾ ਵੀ ਕੰਮ ਕਰਦੇ ਔਰ ਪੈਸੇ ਇਕੱਠੇ ਕਰਕੇ ਅੱਗੇ ਹਵਾਲੇ ਦੇ ਥਰੂ ਜਿਹੜਾ ਬਾਹਰ ਭੇਜਦੇ ਉਹਦੇ ਵਿੱਚ ਚਾਰ ਪੰਜ ਜਾਣਿਆਂ ਦਾ ਜਿਹੜਾ ਨਾਮ ਆਇਆ ਸੀਗਾ ਔਰ ਇਨਫੋਰਮੇਸ਼ਨ ਸੀ ਕਿ ਉਹ ਸਿੱਧੀ ਤਰਨਤਾਰਨ ਪੈਸੇ ਵਗੈਰਾ ਇਕੱਠੇ ਕਰਨ ਆਦੇ ਇਹ ਜਿਹੜੇ ਈਐਸ ਅਮਰੀਤ ਸਿੰਘ ਨੇ ਜਿਹੜਾ ਨਾਪਾ ਲਾਇਆ ਸੀਗਾ ਗੋਲਵੜ ਉਹਨੇ ਇੰਟਰਸੈਪਟ ਕੀਤੀ ਤੇ ਨੋਵਾ ਕਾਰ ਨੋਵਾ ਕਾਰ ਤੇ ਇਹ ਤਿੰਨ ਦੋਸ਼ੀ ਸੀਗੇ ਇਹਨਾਂ ਕੋਲ ਜਿਹੜੇ 3.5 ਲੱਖ ਰੁਪਇਆ ਲੁਕਾਵਰ ਹੋਇਆ ਉਹਨੂੰ ਜਰਾਸਵਰਗਰਾਂ ਨੇ ਨਹੀਂ ਸੀ ਇਹਨਾਂ ਦੇ ਅੱਗੇ ਜਿਹੜੀ ਫਿਰ ਪੁੱਛਗਿਛ ਕੀਤੀ ਸੀ ਪੁੱਛਦਿਸ ਤੋਂ ਇੰਦਰਜੀਤ ਉਹ ਫੇਰ ਹੋਇਆ ਉਹਨੂੰ ਜਦੋਂ ਲੈ ਕੇ ਆਏ ਤਾਂ ਉਹਦੀ ਇੰਟਰੋਗੇਸ਼ਨ ਤੇ ਕਿ ਜਿਹੜਾ ਉਹਨੇ ਰਿਕਵਰੀ ਕਰਾਈ ਆ ਇੱਕ ਬਲੌਕ ਪਿਸਟਲ ਦੀ ਜਿਹੜੀ ਪਾਰੋਂ ਆਂਦੀ ਹੈ ਔਰ ਉਹ ਦੇਖੋ ਇਸ ਕਿਲੋ ਦੇ ਕਰੀਬ ਜਿਹੜੀ ਹੈ ਹਿਰਵਨ ਸੀਗੀ ਉਸ ਤੋਂ ਅੱਗੇ ਪੋਚ ਕਰਨ ਤੇ ਪਤਾ ਲੱਗਿਆ ਉਹਦੇ ਜਿਹੜੇ ਉਹਦੇ ਖਿਲਾਫ ਪਹਿਲੇ ਵੀ ਇੱਕ 2021 ਚ ਜਿਹੜਾ ਐਸਟੀਐਫ ਨੇ ਪਰਚਾ ਦਿੱਤਾ ਸੀਗਾ ਐਨਡੀਬੇਸ ਤੇ ਵੇਅਰ ਐਸ ਪਹਿਲੇ ਉਹ ਇੱਕ ਰੋਲ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਜੀ ਮੈਂ ਤਾਂ ਜਿਹੜਾ ਦੁਬਈ ਤੋਂ ਆਇਆ ਸੀ ਦੋ ਤਿੰਨ ਮਹੀਨੇ ਪਹਿਲੇ ਬਟ ਜਦੋਂ ਇੰਟਰੋਗੇਟ ਚੰਗੀ ਤਰ੍ਹਾਂ ਡਿਟੇਲ ਚ ਉਹਦੀ ਪੁੱਛਗਿੱਛ ਕੀਤੀ ਗਈ ਤਾਂ ਉਸ ਤੋਂ ਇਹ ਸਾਰੇ ਤੱਥ ਸਾਹਮਣੇ ਆਏ ਕਿ ਟੋਟਲ ਜਿਹੜੀ ਹੁਣ ਤੱਕ ਦੀ ਵੱਖ-ਵੱਖ ਮਲਜ਼ਮਾਂ ਤੌਰ ਤੇ ਕਬੜੀ ਹੋਈ ਹੈ ਉਹ 1280000 ਹੈ ਕੈਸ਼ ਦੀ ਰਿਕਵਰੀ ਹੋਈ ਹੈ ਜਿਹੜਾ ਇਹ ਸਾਰਾ ਪੈਸਾ ਇਕੱਠਾ ਕਰਕੇ ਹਵਾਲੇ ਦੇ ਥਰੂ ਦੁਬਈ ਭੇਜਦੇ ਸੀ ਔਰ ਦੁਬਈ ਦੇ ਥਰੂ ਕਰਕੇ ਪਾਕਿਸਤਾਨ ਦੇ ਅੰਦਰ ਸੀਗਾ ਔਰ ਉਸੇ ਪੈਸੇ ਨਾਲ ਰੀਫਾਈਨਾਂਸਿੰਗ ਵੀ ਵਿੱਚੋਂ ਕਰਦੇ ਸੀਗੇ ਇਹ ਜਿਹੜੀ ਕੋਈ ਉਹਨਾਂ ਦੀ ਕਮਿਸ਼ਨ ਬਣਦੀ ਸੀ ਜਾਂ ਕੁਝ ਬਣਦੀ ਸੀ ਉਹਦੇ ਨਾਲ ਫਾਈਨਾਂਸਿੰਗ ਕਰ ਦਿੰਦੇ ਸੀ ਕਿ ਡਰੱਗਸ ਦੀ ਉਹ ਦੋ ਦੇ ਵਿਚਕੇ ਵਿਚੋ ਪ੍ਰੋਫਿਟ ਲੈ ਦੇ ਸਕੀ। ਟੂਟਲ ਰਿਕਵਰੀ ਸਰ ਕਿੰਨੀ ਹੈ ਤੇ ਕਿੰਨਾ ਕੈਸ਼ ਉਤਾਰਿਆ। ਟੂਟਲ ਰਿਕਵਰੀ ਜਿਹੜੀ ਦੱਸਿਆ ਮੈਂ ਕੈਸ਼ ਦੀ 12 ਲੱਖ 80 ਹਜ਼ਾਰ। ਟੂਟਲ ਪੁੱਲ ਦੋਸ਼ੀ ਜਿਹੜੇ ਅਸੀਂ ਫੜਿਆ ਹੁਣ ਤੱਕ ਉਹ ਤਿੰਨ ਨੇ ਜਿਹੜੇ ਅਰੈਸਟ ਹੋਏ ਐਂਡ ਉਸ ਤੋਂ ਇਲਾਵਾ ਇੱਕ ਨੋਵਾ ਕਾਰ ਐ। ਇੱਕ ਬਲੌਕ ਦੀ ਪਿਸਟਲ ਐ। 1 ਕਿਲੋ ਜਰੀ ਐ। ਪਾਕਿਸਤਾਨ ਨਾਲ ਲਿੰਕ ਬਿਲਕੁਲ ਹੈ ਜੀ ਬਾਰੋ ਹੀ ਆਂਦਾ ਔਰ ਜਦੋਂ ਚਈਆਂ ਨੂੰ ਫੜਿਆ ਵੀ ਸੀਗਾ ਤਾਂ ਤਾਂ ਵੀ ਫੋਨ ਫੋਨ ਬਾਰੋ ਇਹਨਾਂ ਦੇ ਰਿਲੇਟਿਵ ਚੋਂ ਕਿਸੇ ਨੂੰ ਆਉਣ ਲੱਗ ਪਏ ਸੀ ਉਹ ਬੇਸ ਅਡੀਟਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਅਗਲੀ ਕਾਰਵਾਈ ਚ ਕੀ ਸੰਭਾਵਨਾ ਹੈ ਇਹਦੇ ਚ ਕਾਫੀ ਲਿੰਕ ਇਹਨਾਂ ਦੇ ਨਿਕਲਣਗੇ ਜੀ ਜਿਹੜੇ ਪਾਰੋਂ ਕਿੱਥੋਂ ਸਮਾਨ ਆਂਦਾ ਸੀ ਬੈਕਵਰਡ ਫਾਰਵਰਡ ਲਿੰਕੇਜਸ ਵੀ ਅੱਗੇ ਇਹ ਜਿਹੜੇ ਦੰਦੇ ਸੀਗੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿਹੜੇ ਕਿਹੜੇ ਹੋਰਾਂ ਨੂੰ ਸਪਲਾਈ ਕਰਦੇ ਸੀ ਉਹ ਸਾਰੀ ਅਸੀਂ ਡਿਟੇਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਪੋਰਸਰ ਮਹਾਰਜ ਜਿੰਦ ਤੱਕ ਹੈ ਜੀ ਪੋਰਸਰ ਮਹਾਰਜ ਲੈ ਗਿਆ ਨਾ ਹਾਂ ਜੀ ਪੀਸ ਮਾਰ ਲਿਆ ਕਿੰਨੇ ਦਿਨ ਦਾ ਸਰ ਇਹ 2 ਤਰੀਕ ਤੱਕ ਡਿਮਾਂਡ ਤੇ ਗੀ